ਹੈ।
ਫਾਇਦਾ ਵੀ ਹੈ, ਨੁਕਸਾਨ ਵੀ ਹੈ ਜੀ।
ਨੁਕਸਾਨ ਪਰ ਜਿਹੜੀ ਆ ਪਰਾਲੀਆਂ ਨੂੰ ਅੱਗ ਲਾ ਰਹੇ ਨੇ ਜੀ, ਇਹਦਾ ਬਹੁਤ ਨੁਕਸਾਨ ਆ। ਦੇਖੀ ਆ ਹੁਣ ਮੈਂ ਰਸਤੇ 'ਚ।
ਜਗਤਾਰ ਸਿੰਘ ਜੀ, ਆ ਦੇਖੋ ਫਿਰ ਮੁੰਡਾ ਤੁਹਾਡੇ ਸਾਹਮਣੇ ਹੀ ਆ ਹੁਣ ਫਿਰ ਤੋਰੋ ਗੱਲ। ਮੈਂ ਕਿਹਾ ਕਾਹਨੂੰ ਜ਼ਿਆਦੇ ਆਪਾਂ ਇਹ ਤਾਂ ਜੀਵਨ ਤਾਂ ਲੰਨੰਦ ਹੁਣ ਦੱਸ, ਜਿਹੜੀ ਬਿਮਾਰੀ ਜੀ ਚੱਲ ਰਹੀ ਹੈ ਚਿਕਨ ਗੁਣੀਆਂ ਜਾ।
ਥੋੜਾ ਜਿਹਾ ਸੁਸਤ ਜਿਹਾ ਜ਼ਿਆਦਾ। ਹਾਂਜੀ, ਹਾਂ।
ਉਹ ਹੋ ਕੇ ਹਟਿਆ ਰਾਤ ਹੀ ਇੱਕ ਸੌ ਤਿੰਨ ਤੀ ਬੁਖਾਰ।
ਬੀਬੀ।
ਇਹ ਤਾਂ ਮੁੰਡਾ ਬਾਲਾ ਮਾਂਜਤਾ।
ਬੱਤਾ ਪਾ ਦੇ।
ਹੋਰ ਚਿਕਨ ਗੁਣੀਆਂ ਬਾਲਾ ਹੋ ਕੇ ਹਟਿਆ।
ਪੰਜਾਬ 'ਚ ਬਹੁਤ ਚੱਲੀ ਜਾਂਦਾ।
ਮੈਂ ਕਿਹਾ ਬੁਰਾ ਹਾਲ ਆ ਬਸ।
ਸਾਰੇ ਪੰਜਾਬ 'ਚ ਭਰਿਆ ਪਿਆ ਜੀ ਚਿਕਨ ਗੁਨੀਆ ਨਾਲ।
ਔਰ ਜਿਆਦੇ ਹੋ ਗਿਆ ਮੁੰਡੇ ਨੂੰ।
ਹੈ ਬਾਊ ਜੀ, ਮੈਂ ਕਿਹਾ ਤੁਸੀਂ ਕਹਿੰਦੇ ਵੀ ਧੂਆਂ ਆਪ ਧੂਏ ਨਾਲ ਵਾਤਾਵਰਨ ਖਰਾਬ ਹੁੰਦਾ।
ਹਾਂਜੀ।
ਸਾਡਾ ਜ਼ਿਮੀਂਦਾਰਾਂ ਦਾ ਧੂਆਂ ਦਿਖੀ ਜਾਂਦਾ ਸਰਕਾਰ ਨੂੰ। ਆ ਜਿਹੜੀਆਂ ਫੈਕਟਰੀਆਂ ਨੇ, ਚਿਮਣੀਆਂ ਨੇ, ਇਹ ਵੀ ਕੈਮਰੇ ਚ ਆਉਂਦੀਆਂ। ਇਹ ਪਰਸੋਂ ਜੋਗਿੰਦਰ ਬਹੁਤ ਬੋਲਿਆ ਕਿ ਟੈਲੀਵਿਜ਼ਨ ਤੇ। ਉਹ
ਠੀਕ ਹੈ।
ਇਹ ਤਾਂ ਜੀ ਤੁਸੀਂ ਐ ਮੰਨ ਲਓ ਕੱਲਾ ਸੈਟੇਲਾਈਟ ਇਹਨਾਂ ਦੀ ਲਾ ਰੱਖਿਆ ਆ। ਲੁੱਕ ਪਲਾਂਟ ਦੇਖ ਲਓ।
ਹਾਂਜੀ ਹਾਂ।